बाबा की एक दिन कृपा हुई बस मैं उज्जैन वाले महाकाल की देख रही थी वीडियो बस देखते देखते बस मेरे को यही वो हुआ जैसे बाबा का हुक्म मिला हो भी आके मेरी सेवा करो बस उस दिन से मैं सेवा करने लग गई मैं बस घर से आती हूँ भी मैंने अपने बाबा की सेवा करनी है बाबा यहाँ बैठाते हैं फिर वो ही अपना आप ही आप मेरे हाथ चलाते हैं मैं नहीं कुछ कर पाती और ना मैं कभी सोच के आती हूँ भी आज मैं ये बनाऊँगी या माता रानी का बनाऊँगी या बाबा का बनाऊँगी नहीं ਜੋ ਬਸ ਬਾਬਾ ਜੈਸੇ ਸਰੂਪ ਆਪਣੇ ਆਪ ਹੀ ਬਨਵਾਤੇ ਹਨ ਬਿਲਕੁਲ ਜਾਂਹ ਤੱਕ ਮੇਰੇ ਬਾਬਾ ਕਾ ਜਬ ਤੱਕ ਅਸ਼ੀਰਵਾਦ ਰਹੇਗਾ ਜਬ ਤੱਕ ਮੈਂ ਬੈਠ ਕੇ ਸੇਵਾ ਕਰੂੰਗੀ ਜੀ ਆਏ ਹਾਂ ਸੰਗਰੂਰ ਦੇ ਵਿੱਚ ਸਥਿਤ ਹਨੂਮਾਨ ਜੀ ਦੇ ਮੰਦਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ 350 ਸਾਲ ਹੋ ਗਏ ਤਕਰੀਬਨ ਇਹਨਾਂ ਜਿਆਦਾ ਪੁਰਾਣਾ ਮੰਦਰ ਹੈ ਪੁਰਾਣਾ ਇਤਿਹਾਸਿਕ ਮੰਦਰ ਹੈ ਜਿਸ ਦੇ ਵਿੱਚ ਕਿ ਇੱਕ ਭਗਤ ਹੈ ਜੋ ਇੱਥੇ ਸੇਵਾ ਕਰਦੇ ਹਨ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਉਹਨਾਂ ਵੱਲੋਂ ਇੱਥੇ ਮਾਤਾ ਪਾਰਵਤੀ ਜੀ ਦੀ ਇੱਕ ਦਿੱਖ ਬਣਾਈ ਗਿਆ ਉਹਨਾਂ ਦਾ ਸਰੂਪ ਬਣਾਇਆ ਗਿਆ ਹੈ ਤੇ ਕਦੋਂ ਤੋਂ ਸੇਵਾ ਕਰ ਰਹੇ ਹਨ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕੀ ਨਮਾਇ ਬਣਾ ਗੀਤਾ ਗੀਤਾ ਮੈਮ ਕਦੋਂ ਤੋਂ ਤੁਸੀਂ ਇਹ ਸਰੂਪ ਬਣਾ ਰਹੇ ਹੋ ਮuje ਹੋ ਗਏ 2.5 3 ਸਾਲ ਹੋ ਗਏ ਮuje ਇਹ ਸਰੂਪ ਬਣਾਤੇ ਹੋਏ ਮੈਂ ਪਹਿਲੇ ਆਪਣੇ ਇਧਰ ਜਹਾ ਮੈਂ ਰਹਤੀ ਹੂੰ ਪ੍ਰਤਾਪਨਗਰ ਉहां पे ਬਣਾਤੀ ਸੀ ਮੰਦਿਰ ਸੇ ਮੰਦਿਰ ਮੇਂ ਤੋ ਫਿਰ ਮੈਂ ਇਹਾ ਪੇ ਆਨੇ ਲੱਗ ਗਏ ਪਹਿਲੇ ਜੋ ਬਾਪ ਪ੍ਰਤਾਪ ਨਗਰ ਮੈਂ ਸਰੂਪ ਬਣਾਤੇ ਸੇ ਤੋ ਵਹਾਂ ਪੇ ਕਿਤਨੇ ਸਾਲ ਬਨਾਇਆ ਆਪਣੇ ਮੈਨੇ ਵਹਾਂ ਪੇ ਡੇਢ ਦੋ ਸਾਲ ਬਨਾਇਆ ਹਾਂਜੀ ਤਮ ਕਿਸ ਤਰ੍ਹਾਂ ਜਹਨ ਚ ਆਇਆ ਕਿ ਆਪਣੇ ਸਰੂਪ ਬਣਾਣਾ ਹੈ ਜਾਂ ਪਹਿਨਾ ਕਦੇ ਬਚਪਨ ਤੋਂ ਸ਼ੌਂਕ ਸੀ ਜਾਂ ਵਿਆਹ ਤੋਂ ਬਾਅਦ ਇਹ ਸ਼ੌਂਕ ਜਾਗਿਆਗਾ नहीं मुझे कोई शौक नहीं था बाबा की एक दिन कृपा हुई बस मैं उज्जैन वाले महाकाल की देख रही थी वीडियो बस देखते देखते बस मेरे को यही वो हुआ जैसे बाबा का हुक्म मिला हो भी आके मेरी सेवा करो बस उस दिन से मैं सेवा करने लग गई पहली सेवा तो प्रताप नगर की मंदिर की हाँ जी प्रताप नगर मंदिर की की है मैंने ਉਜੇਨ ਦੇ ਮੰਦਰ ਦੀਆਂ ਤਸਵੀਰਾਂ ਦੇਖ ਰਹੀ ਸੀ ਤਾਂ ਉਦੋਂ ਮਨ 'ਚ ਆ ਗਿਆ ਕਿ ਆਪਾਂ ਨੇ ਇਸ ਤਰ੍ਹਾਂ ਦੀਆਂ ਮੂਰਤੀਆਂ ਬਣਾਉਣੀਆਂ। ਹਾਂਜੀ ਹਾਂਜੀ ਬਸ ਐਸੇ ਹੀ ਮੇਰੇ ਖਿਆਲ 'ਚ ਆ ਗਿਆ ਵੀ ਮੈਨੇ ਇਹ ਕੰਮ ਕਰਨਾ ਹੈ ਵੀ ਮੈਨੇ ਆਪਣੇ ਬਾਬਾ ਦਾ ਸ਼ਿੰਗਾਰ ਕਰਨਾ ਹੈ। ਤਾਂ ਮੈਂ ਪਹਿਲਾਂ ਟਰਾਈ ਕਿੱਥੇ ਕਰਿਆ ਸੀਗਾ ਮੰਦਰ 'ਚ ਕਰਿਆ ਸੀ ਜਾਂ ਪਹਿਲਾਂ ਕਦੇ ਘਰੇ ਬਣਾ ਕੇ ਦੇਖੀ ਸੀ? ਨਹੀਂ ਮੈਨੇ ਮੰਦਰ 'ਮੇ ਹੀ ਕਰਾਤਾ। ਤਾਂ ਕੀ ਸੋਚ ਕੇ ਆਨੇ ਹੋਗੇ ਅੱਜ ਕੀ ਬਣਾਣਾਗਾ? ਨਹੀਂ ਮੈਂ ਸੋਚ ਮੇਰੀ ਸੋਚ ਸੇ ਬਹੁਤ ਪਰੇ ਹੈ। ਮੈਂ ਕੁਝ ਵੀ ਨਹੀਂ ਸੋਚ ਸਕਤੀ ਜੋ ਮੇਰੇ ਬਾਬਾ ਰੂਪ ਨਿਕਾਲਾ ਹੈ ਬਸ ਉਹ ਹੀ ਰੂਪ ਉਨ੍ਹਾਂ ਹੋ ਜਾਂਦਾ ਹੈ। जो घरों आने बस सोच हो कुछ ना कुछ आके जो जिम्मेदार परमात्मा का मैं बस घर से आती हूँ भी मैंने अपने बाबा की सेवा करनी है बाबा यहाँ बैठाते हैं फिर वो ही अपना आप ही आप मेरे हाथ चलाते हैं मैं नहीं कुछ कर पाती और ना मैं कभी सोच के आती हूँ भी आज मैं ये बनाऊँगी या माता रानी का बनाऊँगी या बाबा का बनाऊँगी नहीं जो बस बाबा जैसे स्वरूप अपने आप ही बनवाते हैं किस किस देवती का स्वरूप बना चुके हूँ तक मैंने बनाया है काली माता का बनाया है गणेश जी का बनाया है बालाजी का बनाया है मैंने बजरंग बली का भी बनाया है और माता रानी का भी बनाया है की की जो मटेरियल है कितों तैयार हो है इसका क्या बनता ये ये चंदन होता है चंदन से बनाते हैं हम लोग अलग अलग कलर के चंदन होते हैं उनसे ਤਮਮ ਜੇ ਤੁਸੀਂ ਦੱਸ ਰਹੇ ਹੋਗੇ ਕਿ ਤੁਹਾਡੇ ਜਹਿਨ ਚ ਨਹੀਂ ਹੁੰਦਾ ਤੇ ਕੀ ਬਣਾਣਾ ਹੈਗਾ ਇੱਥੇ ਆਂਦੇ ਹੁਕਮ ਮਿਲਦਾ ਤਾਂ ਉਮੇ ਹੀ ਬਣ ਜਾਂਦਾਗਾ ਤਾਂ ਜਿਹੜਾ ਉਹ ਸਮਾਨ ਹੁੰਦਾਗਾ ਇੱਥੇ ਪਿਆ ਹੁੰਦਾਗਾ ਜਾਂ ਤੁਸੀਂ ਪਹਿਲਾਂ ਦੱਸ ਦਿਓ ਵੀ ਸਮਾਨ ਲੈ ਕੇ ਰੱਖਿਓ ਨਹੀਂ ਜਿ세 ਹੋਤਾ ਹੈ ਪੰਡਿਤ ਜੀ ਕੋ ਬਤਾ ਦیتے ਹੈ ਉਹ ਵੀ ਲੈ ਆਤੇ ਹੈ ਜਿਸ ਚੀਜ਼ ਕੀ ਜ਼ਰੂਰਤ ਹੁੰਦੀ ਹੈ ਹਮੇ ਉਹ ਪੂਰੀ ਉਹ ਕਰਤੇ ਹੈ ਹਮਾਰੀ ਕਿਤਨੇ ਘੰਟੇ ਲੱਗਿਆ ਇਸ ਨੂੰ ਇਸਮੇ 2.5 3 ਘੰਟੇ ਤਾਂ ਇਹਨਾਂ ਲੱਗਿਆ ਹਾਂਜੀ ਤਾਂ ਮੈਂ ਸੇਵਾ ਜਾਰੀ ਰੂਗੀ ਅੱਗੇ ਵਿਸਤ੍ਰੀ हां जी बिल्कुल जहां तक मेरे बाबा का जब तक आशीर्वाद रहेगा जब तक मैं बैठ के सेवा करूंगी जी बिल्कुल ਤੁਹਾਨੂੰ ਇੱਕ ਵਾਰ ਫੇਰ ਤੋਂ ਤਸਵੀਰਾਂ ਦਿਖਾ ਦਈਏ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਇਹਨਾਂ ਨੇ ਬਣਾਇਆ ਹੈ ਲੈਟੀਆਂ ਲੱਗਿਆ ਹੋਈਆਂ ਹਨ ਤ੍ਰਿਸ਼ੂਲ ਹੈ ਚੰਦਰਮਾ ਹੈ ਫੁੱਲਾਂ ਦੀ ਸੇਜ ਬਣਾ ਕੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੂੰ ਤਿਆਰ ਕੀਤਾ ਗਿਆ ਹੈ ਤੇ ਕਾफी ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਹਨ ਇੱਥੇ ਜੋ ਭक्त ਜਾਨ ਨੇ ਨਾਲ ਸੇਵਾ ਕਰਵਾਉਂਦੇ ਹਨ ਉਹ ਵੀ ਮੌਜੂਦ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨੇ ਆਗੇ ਕੀ ਨਾਮ ਇਹ ਜੀ ਆਪਣਾ ਮੇਰਾ ਨਾਂ ਜਤਿੰਦਰਪਾਲ ਸਿੰਘ ਲੋਟੇ ਜੀ ਲੋਟੇ ਜੀ ਕੀ ਕਹਿਣਾ ਚਾਹੋਗੇ ਜੋ ਇਹ ਸਰੂਪ ਬਣਾਇਆ ਜਾਂਦਾ ਹੈਗਾ ਇਹ ਮੈਡਮ ਵੱਲੋਂ ਤੁਹਾਡੇ ਕੋਲੇ ਇਸ ਮੰਦਰ ਵਿੱਚ ਕਦੋਂ ਆ ਰਹੇ ਇਹਨਾਂ ਨੂੰ ਹੋਗਾ ਜੀ ਤਕਰੀਬਨ 1 ਸਾਲ ਸਵਾ ਸਾਲ ਹੋ ਗਿਆ ਉਹ ਰਿਹਾ ਆਉਂਦੇ ਨੇ ਇਹ ਕਦੇ ਸਰੂਪ ਸ਼ਿਵ ਜੀ ਦਾ ਬਣਾਉਂਦੇ ਨੇ ਕਦੇ ਮਹਾਕਾਲ ਦਾ ਬਣਾਉਂਦੇ ਨੇ ਕਦੇ ਹਨੂਮਾਨ ਦਾ ਬਣਾਉਂਦੇ ਨੇ ਕਦੇ ਪਾਰਵੀ ਦਾ ਬਣਾਉਂਦੇ ਨੇ ਅਲੱਗ-ਅਲੱਗ ਅਲੱਗ-ਅਲੱਗ ਰੂਪ ਤਿਆਰ ਕਰਦੇ ਨੇ ਇਹ ਤੇ ਇਹਨਾਂ ਦਾ ਮਤਲਬ ਕਿ ਜੋ ਵੀ ਸੇਵਾ ਇਹ ਕਰਦੇ ਨੇ ਆਪਣੇ ਤਨ ਮਨ ਨਾਲ ਕਰਦੇ ਨੇ ਆਪਣਾ ਹੀ ਸਮਾਨ ਲਿਆਂਦੇ ਨੇ ਫੁੱਲ ਜਿਹੜੇ ਹੁੰਦੇ ਨੇਗੇ ਉਹ ਪੰਡਤ ਜੀ ਤੋਂ ਮੰਗਾਏ ਜਾਂਦੇ ਨੇ ਸਭ ਤੋਂ ਪ੍ਰਸ਼ਾਦ ਪੰਡਤ ਜੀ ਤੋਂ ਮੰਗਾਇਆ ਜਾਂਦਾ ਹੈਗਾ ਬਾਕੀ ਜਿਹੜਾ ਕੁਝ ਵੀ ਹੁੰਦਾ ਹੈਗਾ ਕੋਈ ਮਤਲਬ ਕਿ ਆਪਣੇ ਹੱਥ ਨਾਲ ਤਿਆਰ ਕਰਦੇ ਨੇ ਜਦੋਂ ਉਹ ਇਹ ਆਂਦੇ ਨਹੀਂ ਸੋਚ ਕੇ ਕੁੱਸਾਂਦੇ ਨੇ ਤੇ ਹੁੰਦਾ ਕੁਝ ਹੋਰ ਹੈ ਵੀ ਅੱਜ ਸਰੂਪ ਆ ਬਣਾਣਾ ਪਰ ਉਹ ਸਰੂਪ ਕਦੇ ਨਹੀਂ ਬਣਦਾ ਵੀ ਜੇ ਅਸੀਂ ਕੀ ਇਹ ਵੀ ਅੱਜ ਫਲਾਣਾ ਬਣਾਣਾ ਇਹਨਾਂ ਉਹ ਜਦੋਂ ਉੱਥੇ ਬਹਿ ਜਾਂਦੇ ਨੇ ਉੱਥੇ ਫਿਰ ਜਾ ਕੇ ਪਤਾ ਲੱਗਦਾ ਵੀ ਫਲਾਣਾ ਸਰੂਪ ਤਿਆਰ ਹੋ ਗਿਆ। ਲोटा ਜੀ ਜੇਕਰ ਗੱਲ ਕੀਤੀ ਜਾਵੇ ਇਸ ਮੰਦਰ ਦੀ ਸੁਣਨ ਚ ਆਇਆ ਵੀ ਕਾਫੀ ਪੁਰਾਣਾ ਮੰਦਰ ਹੈ ਤੁਸੀਂ ਕਿੰਨੇ ਚਿਰ ਸੇਵਾ ਕਰ ਰਹੇ ਹੋ? ਇਹ ਜੀ ਮੇਰੇ ਦੇਖੋ ਜੀ ਮੇਰੀ ਉਮਰ ਮੈਂ 6-7 ਸਾਲ ਦੀ ਉਮਰ ਤੋਂ ਸੇਵਾ ਕਰਦਾ ਆ ਰਿਹਾ ਜੇ ਪੰਡੇ ਜੀ ਦੀਆਂ ਮਤਲਬ ਕਿ 7 ਪੀੜੀਆਂ ਹੋ ਗਈਆਂ। ਇਹਨਾਂ ਦੇ ਫਾਦਰ ਸਾਹਿਬ ਦੀ ਹੁਣ ਉਹ ਤਾਂ ਬਾਅਦ ਪੰਡੇ ਜੀ ਨੇਗੇ ਇਹ ਮਤਲਬ ਕਿ ਪਹਿਲਾ ਜਿਹੜਾ ਮੰਦਰ ਸੀਗਾ ਬਿਲਕੁਲ ਕੱਚਾ ਜੀ ਉਸ ਤੋਂ ਬਾਅਦ ਲੋਕਾਂ ਨੇ ਤੁਸੀਂ ਆਹ ਲਾ ਲਓ ਵੀਰੇ ਸੇਵਾ ਕਰ ਕਰਕੇ ਵਧੀਆ ਅੱਜ ਵੀ ਘੜੀ ਦੇ ਸੰਗਰੂਰ ਦੇ ਵਿੱਚ ਇੱਕ ਨੰਬਰ ਤੇ ਮੰਦਰ ਆ ਰਿਹਾ ਹੈ ਮੰਗਲਵਾਰ ਨੂੰ ਤੁਸੀਂ ਆਹ ਲਾ ਲਓ ਵੀ ਬਾਬਾ ਦੇ ਵੀਰੇ 1.5 ਵਜੇ ਸੰਧੂਰ ਲੱਗਣ ਲੱਗਾ ਪੂਰੇ ਲੇਪ ਹੁੰਦਾ ਲੋਕ ਆਪਣੀਆਂ ਸੰਧੂਰ ਚੜਾਉਂਦੇ ਨੇ ਕੋਈ ਬਸਤਰ ਚੜਾਉਂਦਾ ਹੈ ਕੋਈ ਝੰਡਾ ਚੜਾਉਂਦਾ ਹੈ ਵਧੀਆ ਜੇ ਕਿਸੇ ਦੇ ਮੱਦੇਨ ਕਿ ਕੋਈ ਮਨੋ ਕਾਮਨਾ ਉਹ ਪੂਰੀ ਹੁੰਦੀ ਹੈ ਕਦੇ ਬੱਚਾ ਨਹੀਂ ਹੁੰਦਾ ਬੱਚੇ ਦੀ ਪ੍ਰਾਰਥਨਾ ਕਰਕੇ ਤਾਂ ਉਹਦੇ ਬੱਚਾ ਵੀ ਹੋ ਜਾਂਦਾ ਹੈ ਬੇਤ 11:30 12 ਵਜੇ ਤੱਕ ਮੰਦਰ ਖੁੱਲਾ ਰਹਿੰਦਾ ਹੈਗਾ ਉਰੇ ਪ੍ਰਸ਼ਾਦ ਦੀਆਂ ਵੀ ਲਵੇ ਦੁਕਾਨਾਂ ਨੇ ਜੇ ਕਿਸੇ ਨੂੰ ਕੁਦਰ ਪ੍ਰਾਣਾ ਜੀ ਦੇ ਇਸ ਮੰਦਿਰ ਦੇ ਵਿੱਚ ਇੱਕ ਤਾਂ ਸਾਲਾ ਸਰਵਾਲਾ ਜੀ ਦਾ ਸਰੂਪ ਸਥਾਪਨ ਕਰਾਇਆ ਦੀ ਇੱਕ ਮਹਿੰਦੀਪੁਰ ਵਾਲਾ ਜੀ ਦਾ ਸਰੂਪ ਸਥਾਪਨ ਕਰਾਇਆ ਦੀ ਬਾਕੀ ਜਿੱਥੇ ਬਾਬੇ ਦਾ ਪਹਿਲਾ ਸਰੂਪ ਹੈ ਜਿੱਥੇ ਮਤਲਬ ਕਿ ਲੇਪ ਹੁੰਦਾ ਉਹ ਤਾਂ ਮਤਲਬ ਕਿ 300 ਸਾਲ ਪੁਰਾਣਾ ਪਹਿਲਾ ਹੈ ਹੀ ਹੈ ਉਹ ਵੀ ਹੱਥ ਨਾਲ ਤਿਆਰ ਕੀਤਾ ਸਰੂਪ ਹੈਗਾ ਟੋਟਾ ਜੀ ਇਹਨਾਂ ਜੋ ਇਹਨਾਂ ਬਲੋ ਇਹ ਮੂਰਤੀਆਂ ਬਣਾਈ ਜਾਂਦੀਆਂ ਹਨ ਇੱਥੇ ਆ ਕੇ ਤਾਂ ਫਿਰ ਦੇਖਣ ਵਾਲੇ ਦੀ ਲਾਈਨ ਲੱਗੀ ਲੱਗਦੀ ਹੋਊਗੀ ਕਿਉਂਕਿ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੂੰ ਬਣਾਇਆ ਜਾਂਦਾ ਤੇ ਕਿੰਨਾ ਕਿੰਨੀ ਦੇਰ ਤੱਕ ਇਹ ਇੱਥੇ ਇਸ ਤਰ੍ਹਾਂ ਸਜੇ ਰਹੋਗੇ ਇਹ ਮੰਗਲਵਾਰ ਨੂੰ ਸਰੂਪ ਤਿਆਰ ਕਰਦੇ ਆ ਜੀ ਅੱਜ ਜੀ ਮੰਗਲਵਾਰ ਨੂੰ ਤੁਸੀਂ ਆਹ ਲਾ ਲਓ ਵੀ ਸ਼ਾਮ ਦੁਪਹਿਰੇ 2:00 ਵਜੇ ਉਹ ਲੋਕ ਮਤਲਬ ਕਿ ਸੰਧੂ ਚੜਾਉਣ ਵਾਲੇ ਆ ਜਾਂਦੇ ਨੇ ਅੰਦਰ ਤੁਹਾਨੂੰ ਦੇਖੀਂਗੇ ਤੁਸੀਂ ਰਸ਼ ਬਹੁਤ ਹੈਗਾ ਇਹ ਮਤਲਬ 4 ਕਵੇ ਤੱਕਰ ਮਤਲਬ ਕੇ ਸੰਦੂਰ ਚੜ ਕੇ ਪ੍ਰਸ਼ਾਦ ਲੱਗ ਕੇ ਤਿਆਰ ਹੋ ਜਾਂਦਾ ਰਾਤ ਨੂੰ 12 ਵਜੇ ਤੱਕ ਲੋਕਾਂ ਦੀ ਉਰੇ ਦੇਖਣ ਵਾਲਿਆਂ ਦੀ ਲਾਈਨ ਲੱਗੀ ਹੁੰਦੀ ਆ ਵੀ ਕਿਵੇਂ ਤਿਆਰ ਕੀਤਾ ਕਾ ਇਹਨਾਂ ਤਿਆਰ ਕੀਤਾ ਇਹ ਕੌਣ ਤਿਆਰ ਕਰਦਾ ਬਹੁਤ ਕੁਝ ਲੋਕ ਪੁੱਛਦੇ ਨੇ ਆ ਕੇ ਪੰਡਿਤ ਜੀ ਮੈਂ ਪੰਡਿਤ ਜੀ ਕਹਿੰਦੇ ਵੀ ਇੱਕ ਸੇਵਾਦਾਰ ਹੈ ਜੋ ਸਾਡੇ ਕੋਲ ਆਂਦਾ ਉਹ ਤਿਆਰ ਕਰਦਾ ਜੋ ਸਮਾਨ ਹੁੰਦਾ ਇਹਨਾਂ ਦਾ ਉਹ ਮੰਦਰ ਵੱਲੋਂ ਹੀ ਮਿਲਦਾ ਜਾਂ ਇਹ ਲੈ ਕੇ ਆਉਂਦੇ ਨੇ ਨਹੀਂ ਕੁਸਤਾ ਦੇ ਕੋ ਪੰਡਿਤ ਜੀ ਉਹ ਜਿਹੜੇ ਫੁੱਲ ਵਗੈਰਾ ਹੁੰਦੇ ਨੇ ਪ੍ਰਸ਼ਾਦ ਵਗੈਰਾ ਹੁੰਦਾ ਹੈਗਾ ਉਹ ਪੰਡਿਤ ਜੀ ਨੂੰ ਅਸੀਂ ਪਹਿਲਾਂ ਕਹਿ ਦਿੰਦੇ ਆ ਪੰਡਿਤ ਜੀ ਮੰਗਾ ਕੇ ਰੱਖ ਲੈਂਦੇ ਨੇ ਫਿਰ ਉਹ ਆ ਕੇ ਉਹ ਮੇ ਕਰਦੇ ਜੀ ਬਿਲਕੁਲ ਇਸ ਸੰਸਰ ਦਾ ਭਗਤ ਜਨਨ ਤੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਮੈਡਮ ਨੇ ਉਹਨਾਂ ਨੂੰ ਦੱਸਿਆ ਹੈ ਕਿ ਇੱਕ ਦਿਨ ਜਹਨ ਦੇ ਵਿੱਚ ਆਇਆ ਕਿ ਮੰਦਰ ਵੀ ਜਾ ਕੇ ਇਹ ਮੂਰਤੀ ਸੇਵਾ ਕਰਨੀ ਹੈ ਤੇ ਘਰੋਂ ਸੋਚ ਕੇ ਨਹੀਂ ਆਂਦੇ ਕਿ ਕੀ ਬਣਾਉਣਾ ਹੈ ਲੇਕਿਨ ਜਦੋਂ ਇੱਥੇ ਆਂਦੇ ਨੇ ਜਿਵੇਂ ਹੁਕਮ ਹੁੰਦਾ ਹੈ ਆਪਣੇ ਆਪ ਹੀ ਇਹਨਾਂ ਤੋਂ ਬਣ ਜਾਂਦਾ ਹੈ ਤੇ ਜਿੰਨਾ ਚਿਰ ਇਹ ਦੱਸ ਰਹੇ ਨੇ ਕਿ ਮੈਨੂੰ ਸੇਵਾ ਲੈਣਗੇ ਭੋਲੇ ਸ਼ੰਕਰ ਜੀ ਉਹਨਾਂ ਚਿਰ ਸੇਵਾ ਨਿਭਾਉਂਦੇ ਰਹਿਣਗੇ ਸਭੂਰ ਤੋਂ ਗੁਰਿੰਦਰ ਸਿੰਘ ਗ੍ਰੇਡ ਪੰਜਾਬੀ